ਉਸ ਟਾਈਮ ਤੇ ਜਨੇਊ ਧੱਕੇ ਨਾਲ ਲਾਹਿਆ ਜਾਂਦਾ ਸੀ। ਸਿੱਖ ਧਰਮ ਹਮੇਸ਼ਾ ਜ਼ਬਰ ਦੇ ਖਿਲਾਫ ਆਵਾਜ਼ ਆਪਣੀ ਬੁਲੰਦ ਕਰਦਾ ਰਿਹਾ ਹੈ। ਮੈਂ ਇਸ ਵਿਸ਼ੇ ਤੇ, ਕਿਉਂਕਿ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਜਾਂ ਆਪਾਂ ਹਿਸਟੋਰੀਕਲ ਕੋਈ ਹਿਸਟਰੀ ਪੜ੍ਹਦੇ ਹਾਂ, ਸ਼ਹੀਦ, ਸ਼ਹੀਦੀ ਅਤੇ ਸ਼ਹਾਦਤ, ਇਨ ਤਿੰਨ ਚੀਜ਼ਾਂ ਦਾ ਬਹੁਤ ਵੱਡਾ ਕਨਸੈਪਟ ਹੈ। ਸ਼ਹੀਦ ਹੁੰਦਾ ਜਦੋਂ ਤੁਸੀਂ ਜੰਗ ਦੇ ਮੈਦਾਨ 'ਚ ਜਾਂਦੇ ਹੋ, ਲੜਦੇ ਹੋ, ਉਦੋਂ ਤੁਸੀਂ ਸ਼ਹੀਦ ਹੁੰਦੇ ਹੋ। ਸ਼ਹੀਦੀ ਜਿੱਦਾਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਜਦੋਂ ਕੋਈ ਬੰਦਾ ਤੁਹਾਡਾ ਮੁਕਾਬਲਾ ਕਰਨ ਦੇ ਯੋਗ ਨਹੀਂ, ਤੁਸੀਂ ਧੱਕੇ ਨਾਲ ਉਹਨੂੰ ਸ਼ਹੀਦ ਕਰਦੇ ਹੋ। ਸ਼ਹਾਦਤ ਹੁੰਦਾ ਜਦੋਂ ਕੋਈ ਸ਼ਖਸੀਅਤ ਆਪਣੀ ਮਰਜ਼ੀ ਅਨੁਸਾਰ ਜਾ ਕੇ ਕਿਸੇ ਦੀ ਕਾਰਜ ਕਰਦੀ ਹੈ। ਸ਼ਹਾਦਤ, ਜੇ ਤੁਸੀਂ ਪਿੱਛੋਂ ਇਤਿਹਾਸ ਪੜ੍ਹੋ ਤਾਂ ਸ਼ਹਾਦਤ ਸ਼ਬਦ ਸਿੱਖ ਧਰਮ ਦੇ ਵਿੱਚ ਪਹਿਲੀ ਵਾਰ ਆਇਆ, ਕਿਉਂਕਿ ਇਸ ਤੋਂ ਪਹਿਲਾਂ ਸ਼ਹੀਦ, ਸ਼ਹੀਦੀ ਸ਼ਬਦ ਆਉਂਦੇ ਰਹੇ ਨੇ। ਸ਼ਹਾਦਤ ਧਰਮ ਜਿਹੜਾ ਸ਼ਬਦ ਹੈ, Shri Guru Teg Bahadar ਜੀ ਨਾਲ ਆਇਆ। ਮੈਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਸਾਖੀ ਸਾਂਝੀ ਕਰਕੇ ਫਤਿਹ ਬੁਲਾ ਦੇਵਾਂਗਾ। ਕਹਿੰਦੇ ਜਦੋਂ ਪਿਤਾ ਦੀ ਸ਼ਹੀਦੀ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੀਵਾਨ ਸਜਾਇਆ ਕਰਦੇ ਸਨ, ਤਾਂ ਅਕਸਰ ਕਹਿੰਦੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਸਿੱਖ ਨੂੰ ਹਮੇਸ਼ਾ ਉਠਾ ਕੇ ਆਪਣੇ ਸਾਹਮਣੇ ਬਿਠਾਇਆ ਕਰਦੇ ਸਨ। ਜੇ ਕਿਤੇ ਉਹ ਪਿੱਛੇ ਵੀ ਬੈਠ ਜਾਂਦਾ ਤਾਂ ਗੁਰੂ ਸਾਹਿਬ ਉਹਨਾਂ ਨੂੰ ਸਪੈਸ਼ਲ ਕਹਿੰਦੇ ਸੀ ਵੀ ਇਹਨਾਂ ਨੂੰ, ਇਸ ਸਿੱਖ ਨੂੰ ਬਿਠਾ ਕੇ ਮੇਰੇ ਸਾਹਮਣੇ ਬਿਠਾਓ। ਇਹ ਸਿਲਸਿਲਾ ਚੱਲਦਾ ਰਿਹਾ। ਕਹਿੰਦੇ ਇੱਕ ਦਿਨ ਉਹ ਸਿੱਖ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਸਾਹਮਣੇ ਬਿਠਾਉਂਦੇ ਸੀ, ਉਹ ਦਸਤਾਰ ਸਜਾ ਰਿਹਾ ਸੀ। ਜਦੋਂ ਉਹਨੇ ਦਸਤਾਰ ਸਜਾਉਂਦੇ ਆਪਣਾ ਚਿਹਰਾ ਸ਼ੀਸ਼ੇ ਦੇ ਵਿੱਚ ਤੱਕਿਆ ਤਾਂ ਉਸਦੇ ਜੋ ਦਾੜ੍ਹਾ ਸਾਹਿਬ ਸੀ, ਜਿਹਨੂੰ ਅਸੀਂ ਦਾੜ੍ਹੀ ਕਹਿ ਦਿੰਦੇ ਹਾਂ, ਉਹਦੇ ਵਿੱਚ ਇੱਕ ਚਿੱਟਾ ਵਾਲ ਸੀ। ਤਾਂ ਉਹਨੇ ਦੇਖਿਆ ਵੀ ਮੇਰੀ ਸਾਰੀ ਦਾੜ੍ਹੀ ਕਾਲੀ ਹੈ, ਇੱਕ ਚਿੱਟਾ ਵਾਲ ਮੇਰੀ ਦਾੜ੍ਹੀ ਦੇ ਵਿੱਚ ਵਿਘਨ ਪਾ ਰਿਹਾ, ਮੇਰੀ ਸੁੰਦਰਤਾ ਨੂੰ ਘਟਾ ਰਿਹਾ। ਤਾਂ ਉਸਨੇ ਕੀ ਕੀਤਾ, ਉਹ ਵਾਲ ਸੀ ਜਿਹੜਾ ਉਹ ਪੱਟ ਦਿੱਤਾ, ਉਖੇੜ ਦਿੱਤਾ। ਕਹਿੰਦੇ ਦੀਵਾਨ ਸਜਿਆ, ਉਹ ਸਿੱਖ ਰੂਟੀਨ ਮੁਤਾਬਕ ਪਿੱਛੇ ਬੈਠ ਗਿਆ। ਕਹਿੰਦੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਅੱਗੇ ਨਹੀਂ ਬੁਲਾਇਆ। ਉਹ ਪਿੱਛੇ ਬੈਠਾ ਰਿਹਾ, ਦੀਵਾਨ ਦੀ ਸਮਾਪਤੀ ਹੋਈ, ਉਹ ਉੱਠ ਕੇ ਆਪ ਅੱਗੇ ਆਇਆ। ਉਹਨੇ ਫਤਿਹ ਬੁਲਾਈ ਵੀ ਗੁਰੂ ਸਾਹਿਬ, ਅਕਸਰ ਤੁਸੀਂ ਮੈਨੂੰ ਆਪਦੇ ਸਾਹਮਣੇ ਬਿਠਾਉਂਦੇ ਹੋ, ਅੱਜ ਕੀ ਗੱਲ ਹੋਈ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਬੈਰਾਗ ਦੇ ਵਿੱਚ ਕਿਹਾ, ਕਹਿੰਦੇ ਇੱਕ ਨਿਸ਼ਾਨੀ ਸੀ, ਤੁਸੀਂ ਉਹ ਗਵਾ ਦਿੱਤੀ ਹੈ। ਤਾਂ ਉਹਨੇ ਸੋਚਿਆ ਵੀ ਏਦਾਂ ਦੀ ਕਿਹੜੀ ਨਿਸ਼ਾਨੀ ਹੈ, ਕਿਉਂਕਿ ਇਹ ਚੀਜ਼ਾਂ ਨੂੰ ਅਸੀਂ ਕੋਈ ਬਹੁਤਾ ਸੀਰੀਅਸ ਨਹੀਂ ਲੈਂਦੇ, ਜਦ ਕਿ ਸਿੱਖ ਧਰਮ ਦੀ ਪਹਿਚਾਣ ਹੀ ਸਾਡਾ ਕੇਸਧਾਰੀ ਹੋਣਾ ਹੈ। ਤਾਂ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਗੁਰੂ ਸਾਹਿਬ ਕਿਰਪਾ ਕਰੋ, ਮੈਨੂੰ ਸਮਝ ਨਹੀਂ ਆਇਆ। ਕਹਿੰਦੇ ਅੱਜ ਜਦੋਂ ਤੁਸੀਂ ਦਸਤਾਰ ਸਜਾ ਰਹੇ ਸੀ, ਤੁਸੀਂ ਕੋਈ ਗੁਸਤਾਖੀ ਕੀਤੀ? ਤਾਂ ਉਹਨੂੰ ਯਾਦ ਆਇਆ, ਉਹਨੇ ਕਿਹਾ ਹਾਂਜੀ, ਮੈਂ ਇੱਕ ਮੇਰੀ ਦਾੜ੍ਹੀ 'ਚ ਚਿੱਟਾ ਵਾਲ ਸੀ, ਮੈਂ ਉਹ ਪੱਟ ਦਿੱਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਦੋਂ ਮੇਰੇ ਪਿਤਾ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਣ ਲਈ ਗਏ।